ਮੈਂ ਉਹ ਕਨਫਿਊਜ਼ਨ ਕਲੀਅਰ ਕਰਨੀ ਹੈ Nawal Agrawal ਹੋਰਾਂ ਦੀ, ਅਸਤੀਫਾ ਦੇ ਗਏ ਨੇ ਕਿ ਅਸਤੀਫਾ ਲੈ ਲਿਆ ਗਿਆ ਹੈ?
ਸਰ, ਇਹਦੇ ਵਿੱਚ ਜੇ ਤੁਸੀਂ ਜਾਓਗੇ ਨਾ, ਕੁਝ ਗੱਲਾਂ ਨੇ, ਫਿਰ ਉਹੀ ਗੱਲਾਂ ਕਿ ਇਹ ਗੱਲਾਂ ਤੁਹਾਨੂੰ ਕਿਤੇ ਛਪੀਆਂ ਨਹੀਂ ਮਿਲਣੀਆਂ, ਇਹ ਗੱਲਾਂ ਤੁਹਾਨੂੰ ਕਿਤੇ YouTube ਤੇ ਪਈਆਂ ਵੀਡੀਓ 'ਚ ਨਹੀਂ ਮਿਲਣੀਆਂ।
ਹੂੰ ਹੂੰ ਨਹੀਂ ਮਿਲਦੀਆਂ, ਬਹੁਤ ਦੇਰ ਨਾਲ ਮਿਲਦੀਆਂ ਜੇ ਮਿਲਣੀਆਂ ਵੀ ਤਾਂ।
ਹਰੇਕ ਬੰਦੇ ਦੀ ਜਾਣਕਾਰੀ ਹੁੰਦੀ ਹੈ ਜੀ, ਹਰੇਕ ਬੰਦੇ ਦੀ ਕਹਿ ਲਓ ਕਿ ਅੰਦਰ ਦੀ ਜਾਣਕਾਰੀ ਦੇ ਸਾਧਨ ਹੁੰਦੇ ਆ, ਵਸੀਲੇ ਹੁੰਦੇ ਆ।
ਜੀ। ਹੂੰ
ਹੁਣ ਹੋ ਸਕਦਾ ਕੋਈ ਮੇਰੇ ਨਾਲ ਨਾ ਸਹਿਮਤ ਹੋਵੇ, ਮੈਂ ਉਹਦਾ ਸਵਾਗਤ ਕਰਦਾ ਜੀ।
ਜੀ।
ਦਰਅਸਲ ਕੀ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਦੀ ਇੱਕ ਲੜਾਈ ਹੈ।
ਹੂੰ
ਲੜਾਈ ਕੀ ਆ ਕਿ ਦੇਖੋ, ਯਾਦ ਕਰੋ ਕਿ ਜਦੋਂ ਅਚਾਨਚੱਕ ਕਹਿ ਲਓ ਕਿ ਕੇਜਰੀਵਾਲ ਪਰਿਵਾਰ ਤੇ ਵਿਪਤਾ ਟੁੱਟਦੀ ਹੈ, ਕੇਜਰੀਵਾਲ ਸਾਹਿਬ ਅੰਦਰ ਚਲੇ ਜਾਂਦੇ ਆ, ਬੀਬੀ ਸੁਨੀਤਾ ਲੜਦੇ ਆ।
ਹੂੰ ਹੂੰ ਜੀ ਜੀ ਜੀ।
ਔਰਤ ਹੋਰ ਕੀ ਕਰਦੀ ਆ ਕਿ ਆਪਣੇ ਪਤੀ ਲਈ ਲੜਦੀ ਆ, ਚਾਹੇ ਉਹਦਾ ਘਰ ਹੋਵੇ, ਪਾਰਟੀ ਹੋਵੇ, ਸਭ ਕੁਝ ਸੰਭਾਲਦੀ ਆ, ਉਹਦੀ ਪੈਰਵਾਈ ਕਰਦੀ ਆ।
ਹੂੰ ਜੀ।
ਸੁਨੀਤਾ ਕੇਜਰੀਵਾਲ ਦੇ ਨਾਲ ਉਹਨਾਂ ਦੇ ਜਿਹੜੇ ਵਫਾਦਾਰ ਸੀਗੇ ਉਹ ਖਲੋਤੇ।
ਹੂੰ
ਪਰ ਤੁਹਾਨੂੰ ਯਾਦ ਹੋਣਾ ਉਹਨਾਂ ਦਿਨਾਂ 'ਚੋਂ ਇੱਕ ਬੰਦਾ ਗਾਇਬ ਸੀਗਾ। ਆ ਹੁਣ ਕਮੈਂਟ ਢੇਰ ਲੱਗ ਜਾਣੇ, ਤੁਹਾਡੇ ਤੋਂ ਬੁੱਝ ਨਹੀਂ ਹੋਣਾ, ਕਮੈਂਟਾਂ 'ਚ ਢੇਰ ਲੱਗ ਜਾਣੇ ਆ ਕਿ ਉਹ ਬੰਦਾ ਕੌਣ ਸੀਗਾ।
ਜੀ। ਜੀ।
ਉਹ ਸੀ ਆਰਸੀ।
ਹੂੰ
ਠੀਕ ਹੈ ਜੀ, ਆਰਸੀ ਨਾ ਬੋਲੇ ਤੇ ਨਾ ਹੀ ਨਾਲ ਖਲੋਤੇ।
ਜੀ।
ਠੀਕ ਹੈ ਜੀ। ਹੁਣ ਆਰਸੀ ਕੌਣ ਆ? ਉਹ ਨਾ ਆਰਸੀ ਇੱਕ ਦਾਰੂ ਦਾ ਵੀ ਬ੍ਰਾਂਡ ਹੈਗਾ, ਉਹ ਨਹੀਂ ਹੈਗਾ।
ਉਹ ਨਹੀਂ, ਉਹ ਤੇ ਆਪੇ ਬੋਲ ਪੈਂਦੀ ਹੈ, ਆਪਾਂ ਬੋਲਣ ਵਾਲੀ ਗੱਲ ਕਰਦੇ ਹਾਂ।
ਨੋ ਨੋ, ਗੰਦੀਆਂ ਗੱਲਾਂ ਨਹੀਂ ਕਰਨੀਆਂ। ਹਾਂਜੀ, ਗੰਦੀਆਂ ਗੱਲਾਂ ਨਹੀਂ ਕਰਨੀਆਂ। ਉਹ ਦੇਖ ਲਓ ਆ ਗਿਆ ਨਾ ਜੀ।
ਜੀ।
ਤਾਂ ਗੱਲ ਇਹ ਆ ਕਿ ਬਈ ਉਹਦੇ ਦੋ ਬੰਦੇ ਇੱਥੇ ਜੜ੍ਹਾਂ ਜਮਾਈ ਬੈਠੇ ਸੀ।
ਹੂੰ
ਇੱਕ ਦੀ ਜੜ ਕੁਝ ਦਿਨ ਪਹਿਲਾਂ ਪੱਟੀ ਗਈ, ਉਹ ਖੁਫੀਆ ਤੰਤਰ ਨਾਲ ਜੁੜਿਆ ਸੀ।
ਹੂੰ
ਇਹ ਸਰ ਬਚਿਆ ਸੀਗਾ, ਹਾਲਾਂਕਿ ਇਹਦੇ ਗੇਅਰ ਨਿਕਲੇ ਸੀਗੇ ਕਈ ਹਫ਼ਤੇ ਪਹਿਲਾਂ ਤੋਂ ਨਿਕਲ ਗਏ ਸੀ ਇਹਦੇ ਗੇਅਰ।
ਜੀ।
ਸਰ ਇਹ ਬੰਦਾ ਤੇ ਐਡਾ ਗੁਮਾਨ ਕਰਕੇ ਫਿਰਦਾ ਸੀ ਸੈਕਟਰੀਏਟ 'ਚ। ਮੈਨੂੰ ਖੁਦ ਸੈਕਟਰੀਏਟ ਦੇ ਇੱਕ ਬੰਦੇ ਨੇ ਦੱਸਿਆ, ਦੋਸਤ ਹੈ ਸਾਡਾ, ਉਹਨੇ ਕਿਹਾ ਯਾਰ ਸਤਿ ਸ੍ਰੀ ਅਕਾਲ ਦਾ ਜਵਾਬ ਨਹੀਂ ਦਿੰਦਾ ਕਿਸੇ ਦੇ।
ਹੂੰ ਜੀ। ਇਹ ਜ਼ਿਕਰ ਵੀ ਕੀਤਾ ਤੁਸੀਂ ਆਹੀ ਗੱਲ ਦਾ, ਬਿਲਕੁਲ।
ਇਹ ਮੈਂ ਅੱਗੇ ਵੀ ਕਿਹਾ ਸੀ ਕਿ ਇਸ ਬੰਦੇ ਦੇ ਦਿਮਾਗ ਨੂੰ ਇੰਨਾ ਫਤੂਰ ਚੜਿਆ ਸੀ ਤੇ ਧਰਤੀ ਤੋਂ ਤੁਰਦਾ ਸੀਗਾ 2-2 3-3 ਫੁੱਟ ਤਾਂ।
ਹੂੰ ਜੀ।
ਹੁਣ ਉਹ ਜਿਹੜੇ ਕਹਿ ਲਓ ਕਿ ਆਰਸੀ ਸਾਹਿਬ ਆ, ਠੀਕ ਹੈ, ਬਾਹਰੀ ਤੌਰ ਤੇ ਇਹ ਚੀਜ਼ਾਂ ਮਤਲਬ ਕਿ ਪਬਲਿਕ ਡੋਮੇਨ 'ਚ ਨਹੀਂ ਆਉਂਦੀਆਂ, ਕੁਝ ਚੀਜ਼ਾਂ ਅੰਦਰੇ ਅੰਦਰ ਹੀ ਚੱਲਦੀਆਂ।
ਹੂੰ
ਤਾਂ ਉਹ ਜਿਹੜੇ ਮਤਲਬ ਕਿ ਤਾਕਤਵਰ ਧੁਰੇ ਸੀਗੇ, ਉਹਨਾਂ ਨੂੰ ਹੌਲੀ ਹੌਲੀ ਖੋਰਿਆ ਗਿਆ।
ਹੂੰ ਜੀ।
ਇਹੀ ਦੋ ਬੰਦੇ ਸੀਗੇ। ਇਹ ਨਹੀਂ, ਇਹਨੂੰ ਨਵਲ ਨੂੰ ਜਦੋਂ ਲਿਆ ਕੇ ਲਿਆਂਦਾ ਗਿਆ ਨਾ, ਲਾਇਆ ਗਿਆ, ਇੱਕ ਨਾ ਆਪਣੇ ਇੱਥੇ ਮਹਿਕਮਾ ਹੈ ਗਵਰਨੈਂਸ ਰਿਫਾਰਮਸ ਵਾਲਾ,
ਹੂੰ ਹੂੰ
ਉਹਦੇ ਵਿੱਚ ਇੱਕ ਐਵੇਂ ਕੁਰਸੀ ਜਿਹੜੀ ਹੈ ਡਾਹਤੀ ਉਸ ਡਿਪਾਰਟਮੈਂਟ ਦੇ ਤਹਿਤ ਕਿ ਇਹ ਜੀ ਚੀਫ ਗਵਰਨੈਂਸ ਆਫੀਸਰ ਆ।
ਜੀ। ਹੂੰ।
ਇਹਨੇ ਅਗਾਂਹ ਦਿੱਲੀ ਤੋਂ ਲਿਆ ਕੇ ਜਾਂ ਆਪਦੇ ਅਗਰਵਾਲ ਭਾਈਚਾਰੇ ਚੋਂ ਲਿਆ ਕੇ ਕੁਝ ਫੈਲੋ ਬਣਾਤੇ ਅਲੱਗ-ਅਲੱਗ ਡਿਪਾਰਟਮੈਂਟਾਂ 'ਚ। ਮੈਂ ਅੱਗੇ ਵੀ ਇਹ ਗੱਲ ਤੁਹਾਨੂੰ ਦੱਸੀ ਆ ਕਿ ਇੱਕ ਵਿਅਕਤੀ ਨੇ ਉੱਥੇ ਆਪਣੇ ਭਾਈਚਾਰੇ ਤੋਂ ਜਾਂ ਆਪਣੇ ਕਹਿ ਲਓ ਕਿ ਏੜ ਗੇੜ ਦੇ ਵਿੱਚੋਂ ਉੱਥੇ ਜਾ ਕੇ ਬੰਦੇ ਫਿੱਟ ਕਰਤੇ, ਯਾਨੀ ਪੂਰਾ ਨੈਟਵਰਕ ਸਥਾਪਿਤ ਹੋ ਗਿਆ ਨਾ।
ਹੂੰ। ਜੀ ਜੀ। ਜੀ। ਹੂੰ।
ਤੇ ਉੱਤੇ ਬੌਸ ਕੌਣ ਹੈ? ਬੌਸ ਉਹ ਜਿਹਦੀ ਵੱਡੇ ਬੌਸ ਨਾਲ ਨਾਰਾਜ਼ਗੀ ਹੈ।
ਜੀ।
ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ, ਤੇਰਾ ਮੇਰਾ ਪਿਆਰ ਕਿਤੇ ਕਾਗਜ਼ੀ ਤੇ ਨਹੀਂ।
ਜੀ। ਹੂੰ।
ਉਹ ਪਿਆਰ ਕਾਗਜ਼ੀ ਨਿਕਲਿਆ
ਜੀ।
ਕਿ ਭਾਈ ਜਾ ਕੇ ਬਹਿ ਗਏ ਵਲਾਇਤ ਵਿੱਚ ਚੰਨ ਵੇ, ਸਾਡੀਆਂ ਸੱਧਰਾਂ ਦਾ ਕੋਰਾ ਠੂਠਾ ਭੰਨ ਵੇ ਤੇ ਨਦੀਆਂ ਦੇ ਵਹਿਣ ਸੁੱਕ ਗਏ, ਕਿਹੜੇ ਹੌਸਲੇ ਚੜਾਵਾਂ ਲਾਲ ਚੂੜੀਆਂ ਵੇ, ਪੂਣੀਆਂ ਦੇ ਗੀਤ ਮੁੱਕ ਗਏ।
ਹੂੰ।
ਵੀ ਜਦੋਂ ਸਾਡੇ ਤੇ ਪਈ ਤੇ ਤੂੰ ਤੇ ਵਲਾਇਤ ਜਾ ਕੇ ਟੱਪ ਗਿਓ, ਨਵਾਂ ਨਵਾਂ ਤੇਰਾ ਵਿਆਹ ਹੋਇਆ ਸੀਗਾ, ਸੁਣਿਆ ਤੂੰ ਸਾਡੇ ਉਜੜਨ ਦੇ ਖੁਫੀਆ ਜਸ਼ਨ ਮਨਾਏ ਨੇ, ਤਾਂ ਰੌਲਾ ਤੇ ਇਹ ਪੈ ਗਿਆ ਜੀ।
ਕਿਆ। ਹੂੰ। ਹੂੰ। ਜੀ। ਤੁਸੀਂ ਜਸ਼ਨ ਮਨਾਉਂਦੇ ਫਿਰਦੇ ਸੀ ਜੀ।
ਸਰ ਇੱਥੋਂ ਪਿਆ ਜੇ ਰੌਲਾ।
ਹੂੰ।
ਆ ਹੈ ਨਵਲ ਦੇ ਅਸਤੀਫੇ ਦਾ ਕਾਰਨ, ਪਿਛੋਕੜ, ਇਤਿਆਦਿਕ।
ਜੀ।
ਠੀਕ ਹੈ ਨਾ ਜੀ? ਇਹ ਆ ਅੰਦਰ ਦੀ ਕਹਾਣੀ। ਇਹ ਕਹਾਣੀ ਜਿਹੜੀ ਆ ਨਾ, ਕੁਝ ਦਿਨ ਪਹਿਲਾਂ ਹੀ ਤੈਰਨ ਲੱਗ ਪਈ ਸੀ ਹਵਾ 'ਚ। ਜਦੋਂ ਉਹਦੇ ਗੇਅਰ ਨਿਕਲ ਗਏ, ਕਿਸੇ ਨੇ ਪੁੱਛਣਾ ਨਹੀਂ, ਦੱਸਣਾ ਨਹੀਂ। ਉਹਨੇ ਆਖਿਆ ਜੋਗੀ ਚੱਲਦੇ ਭਲੇ ਤੇ ਨਗਰੀ ਵਸਦੀ ਭਲੀ, ਆ ਚੱਕੋ ਅਸਤੀਫਾ, ਮੈਂ ਇੱਥੇ ਕੀ ਕਰਨਾ।
ਹੂੰ।
ਠੀਕ ਹੈ ਨਾ ਜੀ?
ਜੀ।
ਸੋ ਇਹੀ ਕਾਰਨ ਸੀਗਾ ਕਿ ਇੱਕ ਵੱਡਾ ਬਦਲਾਅ, ਜਿਹੜੇ ਇਹਨਾਂ ਦੀ ਇੱਕ ਮੀਡੀਆ ਏਜੰਸੀ 'ਚ ਕੰਮ ਕਰਦੇ ਸੀ ਕੁਝ ਪੰਜਾਬੀ ਮੁੰਡੇ ਕੁੜੀਆਂ ਉਹਦੇ ਵਿੱਚ।
ਹੂੰ।
ਔਰ ਕਮਾਲ ਦੀ ਗੱਲ ਆ, ਤੁਹਾਨੂੰ ਇੱਕ ਹੋਰ ਦੱਸਾਂ, ਬੇਵਸੀ ਵੀ ਕਮਾਲ ਦੀ ਚੀਜ਼ ਹੈ ਕਿ ਪੱਤਰਕਾਰਾਂ ਨਾਲ ਜੁੜੇ ਵੀ ਕੁਝ ਸੱਜਣ ਸਨੇਹੀ ਉਸ ਏਜੰਸੀ 'ਚ ਸੀਗੇ, ਉਹਨਾਂ ਨੂੰ ਟਰਮੀਨੇਟ ਕਰਤਾ ਕੱਲ, ਕਹਿੰਦੇ ਕੰਮ ਤੇ ਨਹੀਂ ਆਉਣਾ।
ਹੂੰ। ਜੀ। ਕਿਆ ਬਾਤ। ਹੂੰ।
ਵੀ ਮਤਲਬ ਕਿ ਇੱਕ ਟੈਂਪਰੇਰੀ ਜੌਬ ਹੁੰਦੀ ਹੈ ਉਹਦੇ ਵਿੱਚ, ਤਾਂ ਉਹ ਮੁੰਡੇ ਕੁੜੀਆਂ ਆਪਣੇ ਕੋਈ ਕੰਟੈਂਟ ਰਾਈਟਰ ਹੈ, ਕੋਈ ਫਲਾਣਾ ਹੈ, ਕੋਈ ਢਮਕਾਣਾ ਹੈ, ਠੀਕ ਹੈ ਜੀ, ਸਰਕਾਰ ਦਾ ਕੰਮ ਕਰ ਦੇਖਦੇ ਨੇ, ਕੋਈ ਮਾੜੀ ਗੱਲ ਨਹੀਂ, ਰੁਜ਼ਗਾਰ ਹੈ ਜੀ।
ਜੀ। ਜੀ।
ਜੇ ਉਹ ਸਾਡੀ ਕਿਤੇ ਕੋਈ ਮਾੜੀ ਮੋਟੀ ਕੋਈ IT team 'ਚੋਂ ਵੀ ਕੋਈ ਕਰਦਾ ਹੈ, ਉਹ ਭੈਣ ਭਰਾ ਨੇ ਸਾਡੇ ਯਾਰ, ਮੈਂ ਆਲਵੇਜ਼ ਸਵਾਗਤ ਕਰਦਾ।
ਰੁਜ਼ਗਾਰ ਜੀ। ਜੀ।
ਮੈਂ ਤਾਂ ਇਹਨਾਂ ਦੇ ਜਿਹੜੇ ਬੜੇ ਪੁੱਠਾ ਸਿੱਧਾ ਸਾਨੂੰ ਬੋਲਦੇ ਆ, ਮੈਂ ਤਾਂ ਉਹਨਾਂ ਵਾਸਤੇ ਵੀ ਬੋਲਦਾ ਹੁੰਦਾ ਹਮੇਸ਼ਾ।
ਹੂੰ।
ਉਹਨਾਂ ਨੂੰ ਕਹਤਾ ਕਿ ਤੁਸੀਂ ਕੱਲ ਤੋਂ ਕੰਮ ਨਹੀਂ ਆਉਣਾ।
ਜੀ।
ਪਰ ਜਿੰਨੀ ਕੁ ਮੈਨੂੰ ਗਾਂਹ ਫੇਰ ਜਾਣਕਾਰੀ ਹੈ ਕਿ ਇੱਕ ਜਿਹੜਾ ਇਹਨਾਂ ਦਾ ਇੱਥੇ ਤਾਤਾ ਤਾਤਾ ਕਰਦਾ ਫਿਰਦਾ ਹੈ, ਉਹ ਨਾਲ ਆਪਦੀ ਟੋਲੀ ਉੱਥੋਂ ਲੈ ਆਇਆ।
ਹੂੰ।
ਕਿਆ ਬਣ ਆ ਬਿਠਾ ਦਿਓ ਜੀ।
ਮਤਲਬ ਇੱਕ ਤਿਆਰ, ਇੱਕ ਮੁੱਠੀ ਚੱਕ ਦੂਜੀ।
ਮਜਬੂਰੀ ਦੇਖੋ, ਬੇਵਸੀ ਦੇਖੋ, ਪੱਤਰਕਾਰ ਵੀ ਨਹੀਂ ਬੋਲ ਸਕਦੇ ਸਾਹਿਬ।
ਜੀ।
ਬੇਵਸੀ ਦੇਖੋ ਕਿ ਉਹ ਸਾਡੇ ਪੰਜਾਬੀ ਬੱਚੇ ਵੀ ਨਹੀਂ ਬੋਲ ਸਕਦੇ ਸਾਹਿਬ।
ਹੂੰ।
ਅਸੀਂ ਚਲੋ ਬੋਲਦੇ ਹਾਂ ਜਿੰਨੇ ਜੋਗੇ ਹੈਗੇ ਆ।
ਜੀ ਜੀ।
ਸੋ ਇਹ ਚੀਜ਼ਾਂ ਹੁੰਦੀਆਂ ਨੇ ਸਰ ਕਿ ਗੱਲ ਇਹ ਆ ਕਿ ਨਵਲ ਗਿਆ, ਠੀਕ ਆ, ਉਹ ਬੇਰੁਜ਼ਗਾਰ ਹੋ ਗਿਆ, ਪਰ ਕਈ ਬੇਰੁਜ਼ਗਾਰਾਂ ਨੂੰ ਇੱਥੇ ਰੁਜ਼ਗਾਰ ਵੀ ਮਿਲ ਗਿਆ।
ਹੂੰ। ਰੁਜ਼ਗਾਰ ਵੀ ਮਿਲ।
ਵਿਹਲੇ ਤੁਰੇ ਫਿਰਦੇ ਸੀ, ਉਹਨਾਂ ਨੂੰ ਕੰਮ ਵੀ ਮਿਲ ਗਿਆ ਨਾ।
ਹੂੰ, ਬਿਲਕੁਲ।
ਆ ਨਸ਼ਾ ਮੁਕਤੀ ਮੋਰਚਾ ਵੀ ਬਣ ਗਿਆ, ਉਹ ਉਹਦੇ 'ਚ ਵੀ 4-5 ਫਿੱਟ ਹੋ ਗਏ।
ਹੂੰ। ਉਹ ਇਹ ਵੀ ਟੀਮ ਬਣਾ ਦਿੱਤੀ। ਜੀ।
ਤੇ ਹੁਣ ਤੁਸੀਂ ਪੁੱਛੋਗੇ ਇਹਨਾਂ ਦਾ ਕੰਮ ਕੀ ਆ? ਸਰ, ਇਹ ਕੋਈ ਕੰਮ ਨਹੀਂ ਹੈਗਾ। ਨਸ਼ਾ ਮੁਕਤੀ ਮੋਰਚਾ ਨੇ UN ਜਾਂ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਦੱਸਣਾ ਕਿ ਨਸ਼ਾ ਮੁਕਤ ਅਸੀਂ ਪੰਜਾਬ ਕੀਤਾ ਕਿਵੇਂ, ਕਿਉਂਕਿ ਨਸ਼ਾ ਮੁਕਤ ਤੇ 31 ਦਸੰਬਰ ਗਾਈਡਲਾਈਨ ਸੀਗੀ ਨਾ, ਉਹ ਸੀਗਾ ਨਾ ਡੈਡਲਾਈਨ, ਡੈਡਲਾਈਨ ਸੀਗਾ।
ਹੂੰ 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 ਹੂੰ। ਅਲਟੀਮੇਟਮ ਜਿਵੇਂ ਕਹਿ ਲਓ ਦਿੱਤਾ। ਜੀ।
ਧਾਲੀਵਾਲ ਸਾਹਿਬ ਨੇ ਕਿਹਾ ਸੀ 31 ਦਸੰਬਰ ਤੋਂ ਨਸ਼ਾ ਮੁਕਤ ਆ, ਤੇ 1 ਜਨਵਰੀ 2025 ਪੰਜਾਬ ਨਸ਼ਾ ਮੁਕਤ ਸੀ।
ਹੂੰ।
ਆ ਪੀਲਾ ਪੰਜਾ ਤੇ ਐਵੇਂ ਮਤਲਬ ਕਿ ਤੇਲ ਥੋੜਾ ਜਿਹਾ ਸਸਤਾ ਹੋ ਗਿਆ, ਕੱਚਾ ਤੇਲ ਸਸਤਾ ਹੋ ਗਿਆ, ਤਾਂ ਕਰਕੇ ਉਹ ਥੋੜਾ ਭਜਾਇਆ, ਅਦਰਵਾਈਜ਼ ਨਸ਼ਾ ਮੁਕਤ ਹੈ ਪੰਜਾਬ।
ਹੂੰ। ਜੀ, ਕੱਚਾ ਤੇਲ ਸਸਤਾ ਹੋ ਗਿਆ।
ਤੇ ਉਸ ਨਸ਼ਾ ਮੁਕਤ ਦੀ ਜਿਹੜੀ ਕਾਮਯਾਬੀ ਹੈ, ਉਹਨੂੰ UN ਤੱਕ ਜਾਂ ਇੱਧਰ ਮਤਲਬ ਕਿ ਵੱਡੇ ਅਮਰੀਕਾ, ਅਫਰੀਕਾ, ਮਹਾਂਦੀਪਾਂ 'ਚ ਜਾ ਕੇ ਦੱਸਣਾ ਵੀ ਕਿਸ ਤਰ੍ਹਾਂ ਨਸ਼ਾ ਮੁਕਤ ਕੀਤਾ ਸੀ, ਉਹਦੇ ਵਾਸਤੇ ਇੱਕ ਮੰਚ ਦੀ ਸਥਾਪਨਾ ਕੀਤੀ ਗਈ ਹੈ ਜੀ।
ਹੂੰ। ਅਸੀਂ ਮਾਡਲ ਤਾਂ ਹਮੇਸ਼ਾ ਬਣਾਉਣੇ, ਪਰ ਮਾਡਲ ਪੇਸ਼ ਵੀ ਕਰਨਾ ਹੁੰਦਾ ਹੈ।
ਜੀ ਜੀ ਜੀ
ਜੀ ਜੀ ਜੀ, ਬਿਲਕੁਲ। ਇੱਕ ਮਿੱਤਰ ਵੀ ਇੱਥੇ ਗਾਣਾ ਸੁਣਾ ਰਹੇ ਸੀ, ਕਹਿੰਦੇ ਤੂੰ ਫਿਰਦੀ ਆਂ ਗੈਰਾਂ ਨਾਲ ਤੇ ਸਾਨੂੰ ਪੱਕੀਆਂ ਰਿਪੋਰਟਾਂ ਨੇ, PV 31 ਜੀ ਕਹਿ ਰਹੇ ਨੇ।
ਹਾਂ
ਪਰ ਭਾਈ ਬਿਲਕੁਲ ਜੀ, ਗਾਣਿਆਂ ਦੀ ਝੜੀ ਲਾਤੀ। ਔਰ ਮਿੱਤਰ ਕਹਿ ਰਹੇ ਸੀ ਗਰੇਵਾਲ ਸਾਹਿਬ ਗਾਣੇ ਸੁਣਾਉਂਦੇ ਰਿਹਾ ਕਰੋ, ਗਾਣੇ ਆ ਜਾਂਦੇ ਨੇ ਆਪੇ ਖਬਰਾਂ ਦੇ ਨਾਲ।
ਹਾਂ,
ਕਈ ਵਾਰ ਤੇ ਇੱਕ ਖਬਰ 'ਚ ਕਈ ਕਈ ਗਾਣੇ ਆ ਜਾਂਦੇ ਆ।
ਉਹ ਸਹੀ ਹੈ ਜੀ। ਗਾਣਾ ਹੁਣ ਧੱਕੇ ਨਾਲ ਵੀ ਨਹੀਂ ਆਉਂਦੇ ਕਈ ਵਾਰ, ਮਤਲਬ ਔੜ ਜਾਂਦੀ ਹੈ ਗੱਲ।
ਜੀ। ਹੂੰ।
ਗੱਲ ਤੇ ਫੱਬਣ ਦੀ ਹੁੰਦੀ ਹੈ ਨਾ।
ਜੀ। ਹੂੰ।
ਗੀਤ ਲਿਖਣ ਬੈਠੋ, ਕਦੇ ਗੀਤ ਨਹੀਂ ਲਿਖ ਸਕਦੇ ਤੁਸੀਂ।
ਨਹੀਂ ਲਿਖਿਆ ਜਾਂਦਾ, ਬਿਲਕੁਲ।
ਗੀਤ ਐ ਤੁਰੇ ਜਾਂਦੇ ਬੰਦੇ ਦੇ ਮੱਥੇ 'ਚ ਵੱਜਦਾ ਇਹ ਉਹ ਸਭ ਉਹ ਦਿੰਦਾ ਹੈ ਜੀ, ਕੁਦਰਤ।
ਹੂੰ। ਜੀ ਜੀ, ਕੁਦਰਤ ਕੁਦਰਤ।
ਕੁਦਰਤ ਦਿੰਦੀ ਹੈ, ਉਹ ਦੇਣ ਦਾ ਵੀ ਉਹਦਾ ਸਮਾਂ ਇੱਕ ਐ ਨਹੀਂ ਹੈ ਕਿ ਹਰ ਵੇਲੇ ਕੁਦਰਤ ਤੁਹਾਨੂੰ ਦੇਈ ਚੱਲੇਗੀ।
ਹੂੰ।
ਕੁਦਰਤ ਪਹਿਲਾਂ ਤੁਹਾਨੂੰ ਕਹਿੰਦੀ ਕਿ ਤੂੰ ਕੀ ਦੇਵੇਂਗਾ।
ਹੂੰ।
ਕੁਦਰਤ ਤੁਹਾਡੇ ਤੋਂ ਪਹਿਲਾਂ ਮੰਗਦੀ ਹੈ ਕਿ ਤੂੰ ਕੀ ਦੇਵੇਂਗਾ। ਜੇ ਮਿਹਨਤ, ਤਿਆਗ, ਮੁਸ਼ੱਕਤ, ਸ਼ਿੱਦਤ ਦੇਵੇਂਗਾ ਤਾਂ ਫਿਰ ਉਸ ਤੋਂ ਬਾਅਦ ਸਭ ਕੁਝ ਦਿੰਦੀ ਹੈ ਜੋ ਲੈਣ ਦਾ ਤੂੰ ਹੱਕਦਾਰ ਹੁੰਦਾ ਹੈ।
ਹੂੰ। ਜੀ। ਬਿਲਕੁਲ। ਸਬਰ, ਉਡੀਕ, ਸਾਰੀਆਂ ਚੀਜ਼ਾਂ ਪਰਖ ਕੇ ਫੇਰ ਕਿਤੇ ਕੁਝ ਮਿਲਦਾ। ਜੀ।
ਕਿਆ ਬਾਤ ਹੈ ਜੀ।
ਜੀ, ਖੈਰ ਮਿੰਟੂ ਜੀ, ਆਪਾਂ ਖਬਰਾਂ ਦੇ ਨਾਲ ਅੱਗੇ ਨੂੰ ਹੋਰ ਤੁਰਦੇ ਹਾਂ। ਥੋੜਾ ਜਿਹਾ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਗੱਲ ਕਰ ਲਈਏ। ਜਦੋਂ ਦੇ ਨਵੇਂ ਪ੍ਰਧਾਨ ਬਣੇ ਨੇ ਨਾ, ਤੇ ਕਹਿ ਲਓ ਕਿ ਪਹਿਲਾਂ ਜਿਵੇਂ ਥਕਾਵਟ ਜੀ ਦਿਸਦੀ ਹੁੰਦੀ ਸੀ ਚਿਹਰੇ ਤੋਂ, ਸਾਰਾ ਥਕਾਵਟ ਜੀ ਲਹਿ ਗਈ ਹੈ ਹੁਣ।